ਹੁਣ ਗੱਲ ਇਹ ਹੈ ਵੀ ਮੈਂ ਇਹਦੇ ਹੱਕ 'ਚ ਆ ਜਾਂ ਵਿਰੋਧ 'ਚ ਆ ਨਹੀਂ, ਇਹਦੀ ਥੋੜ੍ਹੀ ਨਾ ਪਿੱਠਵਰਤੀ ਭੂਮਿਕਾ ਜਿਹੜੀ ਹੈ ਉਹ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਰਲ ਕੇ। ਮੇਰੇ ਹੱਕ 'ਚ ਹੋਣਾ ਜਾਂ ਖਿਲਾਫ ਹੋਣ ਦਾ ਮੁੱਦਾ ਨਹੀਂ ਹੈ ਇੱਥੇ। ਦੂਜਾ ਹੈ ਕਿ ਪੋਲੀਟੀਕਲ ਅਪਰੋਚ ਤੇ ਸੋਚ ਕੀ ਹੈ। ਤੀਜਾ ਹੈ ਕਿ ਜਿਹੜਾ ਸਮਾਜ ਨੂੰ ਕੀ ਇਹ ਚਾਹੀਦਾ ਹੈ ਜਾਂ ਨਹੀਂ ਚਾਹੀਦਾ ਇਹ ਕਾਨੂੰਨ, ਠੀਕ ਹੈ ਨਾ, ਉਹ ਸਾਰੀਆਂ ਚੀਜ਼ਾਂ ਤੇ ਆਪਾਂ ਵਿਚਾਰ ਵਿਮਰਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ, ਬਿਲਕੁਲ।
ਸਭ ਤੋਂ ਪਹਿਲਾਂ ਤਾਂ ਦੇਖੋ ਇਹਦੀ ਲੋੜ ਕਿਉਂ ਪਈ, ਫਿਰ ਉਸ ਤੋਂ ਬਾਅਦ ਸਰਕਾਰ ਨੂੰ ਕਰਨਾ ਚਾਹੀਦਾ ਸੀ ਕਿ ਨਹੀਂ ਚਾਹੀਦਾ। ਜਿੱਥੋਂ ਤੱਕ ਲੋੜ ਦਾ ਸਵਾਲ ਹੈ ਵੀ ਅੰਕੜੇ ਇਹ ਕਹਿ ਰਹੇ ਨੇ, ਚਾਹੇ ਉਹ ਮੈਡੀਕਲ ਸਾਇੰਸ ਦੇ ਅੰਕੜੇ ਨੇ, ਚਾਹੇ ਉਹ ਮੈਂਟਲ ਹੈਲਥ ਦੇ ਅੰਕੜੇ ਨੇ, ਵੀ ਬੱਚਿਆਂ 'ਚ ਐਂਗਜ਼ਾਇਟੀ ਵੱਧ ਰਹੀ ਹੈ, ਬੱਚਿਆਂ 'ਚ ਪੇਸ਼ੈਂਸ ਘਟ ਰਹੀ ਹੈ, ਬੱਚੇ ਫਿਜ਼ੀਕਲੀ ਓਬਸੈਸਿਵ ਹੋ ਰਹੇ ਨੇ, ਮਤਲਬ ਫਿਜ਼ੀਕਲੀ ਓਬੈਸਿਟੀ ਵੱਧ ਰਹੀ ਉਹਨਾਂ 'ਚ, ਕਿਉਂਕਿ ਫਿਜ਼ੀਕਲੀ ਐਕਸਰਸਾਈਜ਼, ਗਰਾਊਂਡ 'ਚ ਜਾਣਾ ਘਟ ਰਹੇ ਨੇ, ਬੱਚਿਆਂ ਦੇ ਵਿੱਚ ਡਿਪਰੈਸ਼ਨ ਵੱਧ ਰਹੀ ਹੈ। ਇਹ ਸਾਰੀਆਂ ਚੀਜ਼ਾਂ ਦੇ ਅੰਕੜੇ ਲੈ ਕੇ, ਪਲੱਸ ਆਨਲਾਈਨ ਕ੍ਰਾਈਮ ਬਹੁਤ ਵੱਧ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਪ੍ਰੈਸ਼ਰ ਸੀ ਸੀਨੀਅਰ ਸੁਸਾਇਟੀ ਵੱਲੋਂ, ਪੇਰੈਂਟਸ ਵੱਲੋਂ, ਲਾ ਅਬਾਈਡਿੰਗ ਲੋਕਾਂ ਵੱਲੋਂ ਸਰਕਾਰ ਦੇ ਉੱਤੇ ਵੀ ਕੁਝ ਠੋਸ ਕਦਮ ਚੱਕਿਆ ਜਾਵੇ ਵੀ ਇਹ ਜਿਹੜੀਆਂ ਚੀਜ਼ਾਂ ਨੂੰ ਘਟਾਇਆ ਜਾ ਸਕੇ, ਬੱਚਿਆਂ ਤੇ ਮਾੜਾ ਪ੍ਰਭਾਵ ਇਸ ਗੱਲ ਦਾ ਪੈ ਰਿਹਾ ਹੈ।
ਪੈ ਰਿਹਾ।
ਪਰ ਹੁਣ ਗੱਲ ਪੈਦਾ ਹੁੰਦੀ ਹੈ ਵੀ ਕੀ ਸਰਕਾਰ ਨੇ ਇਹ ਕਾਨੂੰਨ ਪਾਸ ਕਰਕੇ ਵਧੀਆ ਕੀਤਾ? ਮੇਰੀ ਨਜ਼ਰ ਦੇ ਵਿੱਚ ਬਿਲਕੁਲ ਵਧੀਆ ਨਹੀਂ ਕੀਤਾ।
ਨਹੀਂ ਕੀਤਾ।
ਬਿਲਕੁਲ ਵਧੀਆ ਨਹੀਂ ਕੀਤਾ।
ਠੀਕ ਹੈ।
ਕਿਉਂਕਿ ਇਹ ਇੱਕ ਪੱਖ ਉਹਨਾਂ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਬੈਠ ਕੇ ਡਿਸਕਸ ਕੀਤਾ ਹੈ, ਜਿੰਨੇ ਮਤਲਬ ਜਿਹੜੇ ਨੁਮਾਇੰਦੇ ਆਫ ਕੋਰਸ ਸਰਕਾਰ ਦੇ ਚੁਣੇ ਹੋਏ ਨੇ, ਉਹ ਬੱਚਿਆਂ ਦੇ ਚੁਣੇ ਹੋਏ ਨੁਮਾਇੰਦੇ ਨਹੀਂ ਹੈ, ਉਹ ਪੇਰੈਂਟਸ ਦੇ ਚੁਣੇ ਹੋਏ ਨੁਮਾਇੰਦੇ ਨੇ। ਬੱਚਿਆਂ ਨੂੰ ਤਾਂ ਵੋਟ ਦਾ ਅਧਿਕਾਰ ਹੀ ਨਹੀਂ ਹੈ।
ਨਾ।
ਬੱਚਿਆਂ ਤੇ ਤੁਸੀਂ ਬੈਨ ਲਾ ਰਹੇ ਹੋ। ਹੁਣ ਤੁਸੀਂ ਦੇਖੋ, ਜੇ ਅੰਕੜਿਆਂ ਦੀ ਗੱਲ ਕਰਦੇ ਹੋ ਨਾ, ਮੈਂ ਕਾਗਜ਼ ਤਾਂ ਹੀ ਲੈ ਕੇ ਬੈਠਾ।
ਵਾਹ ਜੀ ਵਾਹ।
ਹੁਣ ਜਿਹੜੇ ਸੋਸ਼ਲ ਮੀਡਿਆ ਦੇ ਜਿਹੜੇ ਪਲੇਟਫਾਰਮ ਨੇ, ਤਕਰੀਬਨ 10 ਤੋਂ ਵੱਧ ਪਲੇਟਫਾਰਮ ਹੈਗੇ ਨੇ, ਜਿਨ੍ਹਾਂ ਦੇ ਵਿੱਚ ਫੇਸਬੁੱਕ ਹੈ, ਯੂਟਿਊਬ ਹੈ, ਇੰਸਟਾਗ੍ਰਾਮ ਹੈ, ਟਿਕਟੌਕ ਹੈ, ਸਨੈਪਚੈਟ ਹੈ, ਕੁਝ ਤਾਂ ਮੈਂ ਪਹਿਲੀ ਦਫਾ ਮੈਂ ਵੀ ਸੁਣ ਰਿਹਾ, ਰੈਡਿਟ ਹੈ, ਟਵਿੱਟਰ ਹੈ, ਡਿਸਕੋਰਡ ਹੈ, ਪ੍ਰਿੰਟਰੈਸਟ ਹੈ, ਟਵਿਚ ਹੈ। ਇਹ ਸਾਰੇ ਪਲੇਟਫਾਰਮ ਨੇ ਤੇ ਸਭ ਤੋਂ ਵੱਧ ਜਿੱਥੇ ਅਕਾਊਂਟਸ ਨੇ ਉਹ ਹੈ ਫੇਸਬੁੱਕ, ਸੈਕਿੰਡ ਨੰਬਰ ਤੇ ਯੂਟਿਊਬ, then Instagram. 3.07 billion, 3 billion ਜਿਹੜੇ ਲੋਕ ਨੇ ਉਹ ਫੇਸਬੁੱਕ ਤੇ ਅਕਾਊਂਟ ਖੋਲ੍ਹੀ ਬੈਠੇ ਨੇ। ਤੇ ਹੈਰਾਨੀ ਦੀ ਗੱਲ ਹੈ ਵੀ ਹਰ ਜਿਹੜੇ 10 ਬੱਚਿਆਂ ਦੇ ਵਿੱਚੋਂ ਅੱਠ ਬੱਚਿਆਂ ਕੋਲੇ ਫੇਸਬੁੱਕ ਅਕਾਊਂਟ ਹੈ।